ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਜਿਸ ਤਰ੍ਹਾਂ ਕਿ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਅ, ਆਏ ਹੋਏ ਹਾਂ ਤੇ ਤੁਹਾਨੂੰ ਤ- ਤਸਵੀਰਾਂ ਤੁਹਾਨੂੰ ਇੱਥੋਂ ਦੀਆਂ ਦਿਖਾ ਦਿੰਦੇ ਹਾਂ, ਜਿਸ ਤਰ੍ਹਾਂ ਕਿ ਦਿੱਲੀ ਦੇ ਸੁਪਰੀਮੋ ਅਰਵਿੰਦਰ kejriwal ਨੂੰ ਈਡੀ ਵੱਲੋਂ ਜਿਸ ਤਰ੍ਹਾਂ ਕਿ ਹਿਰਾਸਤ ਦੇ ਵਿੱਚ ਲੈ ਲੈ ਲਿਆ ਗਿਆ ਤੇ ਆਮ ਆਦਮੀ ਪਾਰਟੀ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਭੁੱਖ ਹੜਤਾਲ ਦੇ ਵਿੱਚ। ਆਓ ਤੁਹਾਨੂੰ ਅਸੀਂ ਤ- ਅ, ਇੱਥੋਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ। ਹਾਂਜੀ ਸਰ, ਕੀ ਕਾਰਨ ਹੈ ਕਿ ਜਿਹੜਾ ਤੁਹਾਨੂੰ ਅੱਜ ਇੱਥੇ ਇੱਕ ਭੁ- ਭੁੱਖ ਹੜਤਾਲ ਕਰਨੀ ਪੈ ਰਹੀ ਹੈ?
ਅ, ਸਾਡੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ, ਮੁੱਖ ਮੰਤਰੀ ਦਿੱਲੀ ਸ਼੍ਰੀ ਅਰਵਿੰਦ kejriwal ਜੀ, ਜੋ ਕਿ ਦੇਸ਼ ਦੇ ਅੰਦਰ ਤੀਸਰੀ ਆਜ਼ਾਦੀ ਦੀ ਲੜਾਈ ਲੜ ਰਹੇ ਨੇ, ਕਿਉਂਕਿ ਇੱਕ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ ਸੀ ਭਗਤ ਸਿੰਘ, ਨੇਤਾ ਜੀ ਸੁਭਾਸ਼ ਚੰਦਰ ਬੋਸ, ਭਗਤ ਸਿੰਘ ਜੀ, ਚੰਦਰ ਸ਼ੇਖਰ ਆਜ਼ਾਦ ਜੀ ਨੇ ਤੋਂ ਦੇਸ਼ ਨੂੰ ਆਜ਼ਾਦ ਕਰਵਾਇਆ। ਲੇਕਿਨ ਜਿਨ੍ਹਾਂ ਦੇ ਕੋਲ ਦੇਸ਼ ਦੀ ਵਾਗਡੋਰ ਆ ਗਈ, ਪੋਲੀਟੀਕਲ ਪਾਰਟੀਆਂ ਦੇ ਲੋਕਾਂ ਕੋਲ, ਉਹਨਾਂ ਨੇ ਦੇਸ਼ ਨੂੰ ਲੁੱਟਿਆ ਔਰ ਕੁੱਟਿਆ। ਸੱਤਰ ਸਾਲ ਹੋ ਗਏ ਲੜਾਈ ਚੱਲਦਿਆਂ, ਲੇਕਿਨ ਅ, ਛੱਬੀ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਅਰਵਿੰਦ kejriwal ਦੇ ਨਾਂ ਦਾ ਇੱਕ ਸੂਰਜ ਇੰਡੀਆ 'ਚ ਪੈਦਾ ਹੋਇਆ, ਜਿਹਨੇ ਆਮ ਆਦਮੀ ਪਾਰਟੀ ਬਣਾਈ। ਤਾਂ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਸਬਕ ਸਿਖਾਉਣ ਵਾਸਤੇ ਤਾਂ ਉਹਨਾਂ ਨੇ ਇਸ ਦੇਸ਼ ਦੇ ਵਿੱਚ ਰਾਜਨੀਤਿਕ ਕ੍ਰਾਂਤੀ ਦਾ ਅੰਦੋਲਨ ਸ਼ੁਰੂ ਕੀਤਾ ਔਰ ਦਿੱਲੀ 'ਚ ਤੀਸਰੀ ਵਾਰੀ ਸਰਕਾਰ ਬਣੀ, ਰੋਟੀ, ਕੱਪੜਾ, ਮਕਾਨ, ਐਜੂਕੇਸ਼ਨ, ਹੈਲਥ ਦਾ ਪ੍ਰਬੰਧ ਕੀਤਾ। ਪੰਜਾਬ 'ਚ ਸਾਡੀ ਸਰਕਾਰ ਬਣੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਰੋਟੀ, ਕੱਪੜਾ, ਮਕਾਨ, ਰੋ- ਰੁਜ਼ਗਾਰ ਦਾ ਪ੍ਰਬੰਧ ਕੀਤਾ। ਤਾਂ ਉਹਦੇ ਇਹ ਗੱਲਾਂ ਨੂੰ ਦੇਖ ਕੇ, ਇਸ ਕੰਮ ਨੂੰ ਦੇਖ ਕੇ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਹੜੀ ਡਿਕਟੇਟਰਸ਼ਿਪ ਰਾਜਨੀਤੀ ਕਰ ਰਹੇ ਨੇ, ਤਾਂ ਜਿਹੜਾ ਵੀ ਉਹਨਾਂ ਦੇ ਖਿਲਾਫ ਬੋਲਦਾ, ਜਿਹੜਾ ਵੀ ਲੀਡਰ ਲੋਕਾਂ ਦੇ ਭਲਾਈ ਵਾਸਤੇ ਕੰਮ ਕਰਦਾ, ਉਹਨੂੰ ਚੁੱਕ ਕੇ ਅੰਦਰ ਫੜ- ਬ- ਬੰਦ ਕਰ ਦਿੰਦੇ ਆ, ਜਾਂ ਈਡੀ ਦਾ ਰੇਡ ਕਰਾਉਂਦੇ ਆ, ਜਾਂ ਸੀਬੀਆਈ ਦਾ ਰੇਡ ਕਰਾਉਂਦੇ ਆ, ਜਾਂ ਇਨਕਮ ਟੈਕਸ ਦਾ ਰੇਡ ਕਰਾਉਂਦੇ ਆ। ਸਾਡੀਆਂ ਸਾਡੀ ਪਾਰਟੀ ਦੇ ਲੀਡਰਾਂ ਤੇ ਵੀ ਹੋਇਆ, ਮਨੀਸ਼ ਸਿਸੋਦੀਆ ਜੀ ਤੇ, ਸੰਜੇ ਅਟਵਾਲ ਜੀ ਸੇ- ਜੀ ਤੇ, ਅ, ਆਪਣੇ ਸਤਿੰਦਰ ਜੈਨ ਜੀ ਤੇ। ਕਿਸੇ ਨੇ ਵੀ ਆਮ ਆਦਮੀ ਪਾਰਟੀ ਦਾ ਸਰੋਪਾ ਨਹੀਂ ਪਾਇਆ, ਅਸੀਂ ਜੇਲ੍ਹ ਜਾਣਾ ਮਨਜ਼ੂਰ ਕੀਤਾ। ਇਸ ਤਰ੍ਹਾਂ ਅਰਵਿੰਦ kejriwal ਜੀ ਨੂੰ ਵੀ ਦਬਾਅ ਬਣਾਇਆ ਉਹਨਾਂ ਤੇ, ਲੇਕਿਨ ਉਹਨਾਂ ਨੇ ਆਪਣੀ ਪਾਰਟੀ ਦੀ ਆਪਣੀ ਦੀ ਗੱਲ ਚਲਾਈ, ਲੇਕਿਨ ਨ- ਨਰਿੰਦਰ ਮੋਦੀ ਦੇ ਅੱਗੇ ਨਹੀਂ ਝੁਕੇ। ਅੱਜ ਈਡੀ ਦੁਆਰਾ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਗਿਆ। ਅੱਜ ਪੂਰੇ ਦੇਸ਼ ਦੇ ਅੰਦਰ ਅਸੀਂ ਅਰਵਿੰਦ kejriwal ਜੀ ਵਾਸਤੇ ਇਹ, ਅ, ਅ, ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇੱਕ ਅਨਸ਼ਨ ਰੱਖਿਆ ਸੀ, ਤਾਂ ਅ, ਅ, ਉਹਦੇ ਵਾਸਤੇ ਅਸੀਂ ਇੱਥੇ ਬੈਠੇ। ਅੰਮ੍ਰਿਤਸਰ 'ਚ, ਪੂਰੇ ਦੇਸ਼ 'ਚ ਇਹ ਅੰਦੋਲਨ ਚੱਲ ਰਿਹਾ ਹੈ ਔਰ ਪਰਮਾਤਮਾ ਅੱਗੇ ਅਰਦਾਸ ਕੀਤੀ ਜਾ ਰਹੀ ਹੈ ਕਿ ਜ਼ਬਰ ਦੇ ਖਿਲਾਫ ਜਿਹੜੀ ਅਰਵਿੰਦ kejriwal ਜੀ ਲੜਾਈ ਲੜ ਰਹੇ ਆ, ਅਸੀਂ ਉਹਨਾਂ ਦਾ ਵੱਧ ਚੜ੍ਹ ਕੇ ਸਾਥ ਦਈਏ।
ਪਰ ਇਹ ਜਿਹੜੀ ਤੁਹਾਡੇ ਵੱਲੋਂ ਜਿਹੜਾ ਪ੍ਰੋਟੈਸਟ ਅੱਜ ਵੀ ਜੋ ਵੀ ਕੀਤਾ ਜਾ ਰਿਹਾ, ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਇਹ ਪੂਰੇ ਜ਼ਿਲ੍ਹੇ ਅੰਮ੍ਰਿਤਸਰ ਜ਼ਿਲ੍ਹੇ ਦੀ ਹੈ ਜਾਂ ਕੁਝ ਇਲਾਕੇ ਦੀ ਹੈ?
ਨਹੀਂ, ਇਹ ਅੰਮ੍ਰਿਤਸਰ ਜ਼ਿਲ੍ਹੇ ਦੀ ਹੈ ਜੀ।
ਪਰ ਇਹਦੇ ਵਿੱਚ ਪੂਰੇ ਜਿਸ ਤਰ੍ਹਾਂ ਮੁ- ਮੁਕੰਮਲ ਜਿਹੜੇ ਤੁਹਾਡੇ ਇੱਥੇ ਵਿਧਾਇਕ ਨਹੀਂ ਦੇਖੇ ਜਾ ਰਹੇ।
ਉਹ ਉਸ ਤਰ੍ਹਾਂ ਕਿ ਖਟਕੜ ਕਲਾਂ ਸਰਦਾਰ ਭਗਤ ਸਿੰਘ ਜੀ ਦਾ ਜਿਹੜੀ ਜਨ ਜਿਹੜਾ ਉਹਨਾਂ ਦਾ ਜ- ਸਥਾਨ ਹੈ, ਉੱਥੇ ਸਾਡੇ ਸੀਐਮ ਸਾਹਿਬ ਕਰ ਰਹੇ ਆ। ਕੁਝ ਐਮਐਲਏ ਔਰ ਕੁਝ ਲੀਡਰਸ਼ਿਪ ਦੀ ਡਿਊਟੀ ਉੱਥੇ ਲੱਗੀ ਸੀ ਔਰ ਕੁਝ ਵਲੰਟੀਅਰ ਦੀ ਇੱਥੇ ਲੱਗੀ ਸੀ। ਅਲੱਗ-ਅਲੱਗ ਤਰ੍ਹਾਂ ਅਸੀਂ ਇਹ ਪੂਰੇ ਦੇਸ਼ 'ਚ, ਪੰਜਾਬ 'ਚ ਅੰਦੋਲਨ ਕਰ ਰਹੇ ਹਾਂ।
ਤੁਹਾਡੇ ਨਾਲ ਮੈਂ ਫਿਰ ਦੁਬਾਰਾ ਗੱਲ ਕਰਦਾ। ਪਹਿਲਾਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿਸ ਤਰ੍ਹਾਂ ਕਿ ਭੁੱਖ ਹੜਤਾਲ ਦੇ ਵਿੱਚ ਇੱਕ ਜਿਸ ਤਰ੍ਹਾਂ ਲੜਕੀ ਦੀ ਜਿਸ ਤਰ੍ਹਾਂ ਕਿ ਇੱਕ ਸ਼ੂਗਰ ਜਿਹੜੀ ਕਿ ਥੋੜੀ ਜੀ ਅਪ ਡਾਊਨ ਹੋ ਜਾਂਦੀ ਹੈ ਤੇ ਅਸੀਂ ਉਹਦੇ ਨਾਲ ਗੱਲਬਾਤ ਵੀ ਕਰਦੇ ਹਾਂ। ਜਿਸ ਤਰ੍ਹਾਂ ਕਿ ਹੁਣ ਇੱਕ ਡਾਕਟਰ ਵੱਲੋਂ ਜਿਸ ਤਰ੍ਹਾਂ ਕਿ ਉਹਦਾ ਬੀਪੀ ਟੈਸਟ ਕੀਤਾ ਜਾ ਰਿਹਾ ਹੈ, ਗੱਲਬਾਤ ਵੀ ਕਰਦੇ ਹਾਂ ਕੀ ਕਾਰਨ ਹੈ ਕਿ ਜਿਹੜੀ ਉਹਦਾ ਅੱਜ ਜਿਹੜਾ ਕਿ ਸ਼ੂਗਰ ਜਿਹੜੀ ਡਾਊਨ ਹੋ ਚੁੱਕੀ ਹੈ। ਹਾਂਜੀ ਮੈਮ, ਕੀ ਨਾਮ ਕੀ ਆਪਣਾ?
ਅ, ਸ਼ਿਵਾਨੀ ਸ਼ਰਮਾ, ਅ, ਇੱਥੋਂ ਜ਼ਿਲ੍ਹੇ ਦੀ ਵਾਈਸ ਪ੍ਰਧਾਨ ਆ ਮਹਿਲਾ ਵਿੰਗ ਦੇ। ਤੇ ਅੱਜ ਅਸੀਂ ਇੱਥੇ ਅਰਵਿੰਦ ਜੀ ਦੇ ਉਹਨਾਂ ਦੇ ਹ- ਵਾਸਤੇ ਉਹਨਾਂ ਦੇ ਵੀ, ਅ, ਅਸੀਂ ਅੱਜ ਇਕੱਠੇ ਹੋਏ ਹਾਂ ਔਰ ਬਹੁਤ ਵੱਡੀ ਇਹ ਗੱਲ ਸੀ ਕਿ ਅੱਜ ਸਾਡਾ ਸਾਰਾ ਜਿਹੜਾ ਵੋਲੰਟੀਅਰ ਹੈ, ਦਰਜਾ ਬਦਰਜਾ ਮੰਤਰੀ ਸਾਹਿਬਾਨ ਨੇ, ਐਮਐਲਏ ਸਾਹਿਬਾਨ ਨੇ, ਅੱਜ ਇਸ ਮੌਕੇ ਤੇ ਇਕੱਠੇ ਹੋਏ ਨੇ ਤੇ ਅਸੀਂ ਇੱਕ ਸੰਦੇਸ਼ ਲੈ ਕੇ ਪ੍ਰਧਾਨ ਮੰਤਰੀ ਜੀ ਨੂੰ ਦੇ ਰਹੇ ਹਾਂ ਕਿ ਸ- ਸਾਡੀ ਆਵਾਜ਼ ਹੋ ਅ- ਅੱਜ ਤੇ ਤੁਹਾਡੇ ਤੱਕ ਪਹੁੰਚ ਜਾਂਦੀ ਤੇ ਠੀਕ ਹੈ, ਨਹੀਂ ਤੇ ਅਸੀਂ ਇਹ ਹੋਰ ਬੁਲੰਦ ਹੋਏਗੀ। ਅਸੀਂ ਰੋਜ਼ ਦੇ ਰੋਜ਼ ਧਰਨਾ ਪ੍ਰਦਰਸ਼ਨ ਕਰਾਂਗੇ, ਅਸੀਂ ਭੁੱਖ ਹੜਤਾਲ ਕਰਾਂਗੇ। ਇਹ ਮੇਰੇ ਨਾਲ ਸਾਥੀ ਹੈ, ਮੇਰੀ ਮਹਿਲਾ ਵਿੰਗ ਦੇ ਨਾਲ ਮੇਰੇ ਵਿੱਚ ਹੁੰਦੀ ਹੈ। ਅੱਜ ਇਹਨਾਂ ਦੇ ਸਵੇਰ ਦੇ ਅਸੀਂ ਗਿਆਰਾਂ ਵਜੇ ਦੇ ਇੱਥੇ ਬੈਠੇ ਹਾਂ, ਦੇਖੋ ਇਹ ਟਾਈਮ ਆ ਗਿਆ ਔਰ ਇਹਨਾਂ ਦੀ ਤਬੀਅਤ ਵਿਗੜ ਗਈ ਹੈ। ਤੇ ਉਹ ਹੁਣ ਅਗਰ ਇਹ ਵੀ ਸਾਡੀ ਚੀਜ਼ਾਂ ਨਹੀਂ ਸੁਣਵਾਈ ਹੁੰਦੀ ਤੇ ਸਾਡਾ ਅਸੀਂ ਸੋਚਦੇ ਹਾਂ ਕਿ ਪ੍ਰਧਾਨ ਮੰਤਰੀ ਜਿਹੜਾ ਹੈ ਕਿ ਦੇਸ਼ ਦਾ ਰਾਜਾ ਹੈ, ਜੇ ਰਾਜਾ ਹੀ ਸਾਡੀ ਪ੍ਰਜਾ ਦੀ ਸ- ਨਹੀਂ ਰਕਸ਼ਾ ਕਰੇਗਾ, ਨਹੀਂ ਸੁਣਵਾਈ ਕਰੇਗਾ, ਤੇ ਅਸੀਂ ਕਿੱਥੇ ਜਾ ਕੇ ਸੁਣਵਾਈਏ? ਸਾਨੂੰ ਪ- ਸਾਨੂੰ ਮਾਣ ਹੈ ਸਾਡੀ ਆਪਣੀ ਸਰਕਾਰ ਤੇ, ਪੰਜਾਬ ਤੇ ਸਰਕਾਰ ਤੇ, ਮਾਨ ਸਾਹਿਬ ਤੇ। ਉਹ ਸਾਡੀ ਇੱਕ ਆਵਾਜ਼ ਤੇ ਸਾਡੇ ਸੁਣ- ਆਵਾਜ਼ ਸੁਣਦੇ ਨੇ, ਪਰ ਕੇਂਦਰ ਸਰਕਾਰ ਦੇ ਸਾਡੇ ਉਹਦੇ ਵਿੱਚ ਸਾਰੇ ਜਿਹੜੇ ਜਿੰਨੇ ਵੀ ਸਟੇਟਾਂ ਨੇ ਉਹਨਾਂ ਦੇ ਵਾਸਤੇ ਮਾਇਨੇ ਰੱਖਦੀਆਂ। ਤੇ ਸਾਡੀ ਵੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਕੌ- ਕੌਮੀ ਕਨਵੀਨਰ ਨੇ ਅਰਵਿੰਦ kejriwal ਜੀ, ਜਿਹੜੇ ਬਿਨਾਂ ਬਿਨਾਂ ਬਿਨੱਕੇ ਅੰਦਰ ਜੇਲ੍ਹਾਂ ਦੀ ਸਲਾਖਾਂ ਦੇ ਵਿੱਚ ਹੈਗੇ ਨੇ, ਤੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਔਰ ਉਹ ਅੱਧੀ ਪ੍ਰਧਾਨ ਮੰਤਰੀ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਕਿ ਇੱਕ kejriwal ਨੂੰ ਤੁਸੀਂ ਅੰਦਰ ਕਰ ਸਕਦੇ ਹੋ, ਉਹਦੇ ਬ- ਉਹਨਾਂ ਦੇ ਮੁਤਾਬਿਕ ਅਸੀਂ ਹਰ ਦੂਸਰਾ ਤੀਸਰਾ ਬੰਦਾ ਜਿਹੜਾ ਉੱਤੇ ਬੈਠਾ ਉਹ kejriwal ਦਾ ਸਰੂਪ ਹੈ।
ਸਰ, ਜਿਹੜਾ ਕਿ ਇਹਨਾਂ ਦੇ ਜਿਸ ਤਰ੍ਹਾਂ ਬੀਪੀ ਜਿਹੜੀ ਉਹਨਾਂ ਦੀ ਅ, ਕਾਫੀ ਅ, ਜਿਹੜਾ ਚੈੱਕ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ, ਕੀ ਇਹ ਐਂਬੂਲੈਂਸ ਵੱਲੋਂ ਪ੍ਰੋਵਾਈਡ ਸੀ ਕਿ ਜਾਂ ਤੁਹਾਡੇ ਵੱਲੋਂ ਪ੍ਰਾਈਵੇਟ ਦੇ ਇਹਨਾਂ ਨੂੰ ਚੈੱਕ ਕਰਵਾਇਆ ਗਿਆ?
ਨਹੀਂ ਨਹੀਂ, ਇਹ ਇਸ ਤਰ੍ਹਾਂ ਹੈ ਕਿ ਜਿਹੜਾ ਪ੍ਰਸ਼ਾਸਨ ਨੇ, ਮੈਂ ਸਵੇਰੇ ਉਹਨਾਂ ਨੂੰ WhatsApp ਤੇ ਰਿਕੁਐਸਟ ਵੀ ਭੇਜੀ ਸੀ ਡੀ ਸੀ ਸਾਹਿਬ ਨੂੰ ਵੀ ਸਾਡਾ ਥੋੜ੍ਹਾ ਇੱਥੇ ਪ੍ਰਬੰਧ ਕਰਾਇਆ ਜਾਵੇ, ਔਰ ਪੁਲਿਸ ਕਮਿਸ਼ਨਰ ਸਾਹਿਬ ਨੇ ਪੁਲਿਸ ਦੇ ਫੋਰਸ ਵਾਸਤੇ ਕਿਹਾ ਸੀ ਔਰ ਸਿਵਲ ਸਰਜਨ ਸਾਹਿਬ ਦੇ ਵੀ ਮੈਸੇਜ ਤੇ ਪਾਇਆ ਸੀ। ਲੇਕਿਨ ਮੈਂ ਕਹਿੰਦਾ ਕਿ ਕੁਛ ਕੁਛ ਜਗ੍ਹਾ ਤੇ ਇੱਦਾਂ ਲੱਗਦਾ ਕਿ ਸਾਡੇ ਭਗਵੰਤ ਮਾਨ ਜੀ ਬਹੁਤ ਵਧੀਆ ਤਰੀਕੇ ਨਾਲ ਸਰਕਾਰ ਚਲਾ ਰਿਹਾ ਹੈ। ਰੋਟੀ ਕੱਪੜਾ ਮਕਾਨ ਦਾ ਜੋ ਸਾਡਾ ਸਲੋਗਨ ਅਸੀਂ ਦੇ ਰਹੇ ਹਾਂ, ਬਿਜਲੀ ਦਾ ਬਿੱਲ ਮਾਫ ਹੈ। ਕੁਝ ਜਗ੍ਹਾ 'ਤੇ ਪ੍ਰਸ਼ਾਸਨ ਅਧਿਕਾਰੀ ਜਾਂ ਉਨ ਲਾਪਰਵਾਹੀ ਕਰ ਰਿਹਾ, ਤਾਂ ਕਿ ਇਹ ਅੱਜ ਉਹ ਜਿਹੜਾ ਉਹਨਾਂ ਨੇ ਸਮਾ ਇੱਥੇ ਸ਼ੂਗਰ ਦੇ ਵਾਸਤੇ ਮਸ਼ੀਨ ਸੀ ਜਿਹੜੀ, ਇੱਕ ਦੋ ਚੀਜ਼ਾਂ ਹੋਰ ਸੀ, ਉਹ ਕੰਮ ਨਹੀਂ ਕੀਤੀਆਂ। ਐਂਬੂਲੈਂਸ ਕਾਫੀ ਦੇਰ ਦੀ ਲੱਗੀ ਹੈ, ਸਾਨੂੰ ਪਤਾ ਹੀ ਨਹੀਂ। ਮੈਂ ਦੁਬਾਰਾ ਫੋਨ ਕੀਤਾ ਤੇ ਮੈਂ ਇਹ ਸਮਝਦਾ ਕਿ ਇੱਥੇ ਥੋੜ੍ਹੀ ਜਿਹੀ ਲਾਪਰਵਾਹੀ ਹੈ, ਸਾਡੀ ਪਾਰਟੀ ਦੀ ਨਹੀਂ ਹੈ, ਸਾਡੀ ਸਰਕਾਰ ਦੀ ਨਹੀਂ, ਕੁਝ ਕਰਮਚਾਰੀਆਂ ਦੀ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਕਿਹੜੇ ਕਰਮਚਾਰੀ, ਉਹਨਾਂ ਦਾ ਨਾਮ ਲੈ ਸਕਦੇ ਹੋ ਤੁਸੀਂ?
ਇਹ ਤਾਂ ਸਿਵਲ ਸਰਜਨ ਦੇ ਅੰਡਰ ਹੀ ਮਹਿਕਮਾ ਆਉਂਦਾ ਜੀ। ਹਾਂ, ਸਿਵਲ ਸਰਜਨ ਦੇ ਮਹਿਕਮਾ ਅੰਡਰ ਆਉਂਦਾ। ਕਿਉਂ ਕਿਉਂ ਕੀਤਾ, ਕਿਉਂ ਕਿਉਂ ਹੋਇਆ? ਅਸੀਂ ਇੱਕ ਪਵਿੱਤਰ ਕੰਮ ਕਰ ਰਹੇ ਹਾਂ ਆਪਣੇ ਨੇਤਾ ਨੂੰ ਛੁਡਾਉਣ ਵਾਸਤੇ, ਤਾਂ ਪ੍ਰਸ਼ਾਸਨ ਨੂੰ ਜੋ ਉਹਨਾਂ ਦੀ ਡਿਊਟੀ ਬਣਦੀ ਉਹਨਾਂ ਨੂੰ ਕਰਨੀ ਚਾਹੀਦੀ ਹੈ ਨਾ, ਇਮਾਨਦਾਰੀ ਨਾਲ ਕਰਨੀ ਚਾਹੀਦੀ ਹੈ ਨਾ।
ਪਰ ਜਿਸ ਤਰ੍ਹਾਂ ਕਿ ਆਪਾਂ ਦਿੱਲੀ ਦੇ ਵਿੱਚ ਦੇਖੀਏ, ਬੀਜੇਪੀ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਉਹਨਾਂ ਦਾ ਆਖਣਾ ਹੈ ਕਿ ਜਿਹੜਾ ਅੱਜ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਕਿ ਉਹਦਾ ਫਾਇਦਾ ਕੀ ਹੋਏਗਾ?
ਦੇਖੋ, ਇਸ ਤਰ੍ਹਾਂ ਨਹੀਂ ਹੈ। ਇਹ ਗਾਂਧੀ ਜੀ ਨੇ ਅਨਸ਼ਨ ਕੀਤੇ ਦੇਸ਼ ਵਾਸਤੇ, ਔਰ ਭਗਤ ਸਿੰਘ ਜੀ ਨੇ, ਨੇਤਾ ਜੀ ਸੁਭਾਸ਼ ਚੰਦਰ ਜੀ ਨੇ ਇੱਕ ਖਾੜਕੂ ਟਾਈਪ ਲੜਾਈ ਲੜੀ, ਡੰਗ ਡੰਗ ਸੋ ਦੂਜਾ ਵੀ ਚਾਹੀਦਾ ਨਾ ਖਾੜਕੂ ਆਦਮੀ, ਤਾਂ ਉਹ ਇਹ ਦੋਨਾਂ ਹੀ ਰਸਤੇ ਚੱਲਦੇ, ਇੱਕ ਸਿਵਲ ਇੱਕ ਦੂਸਰਾ।
ਤਾਂ ਇਸ ਕਰਕੇ ਇਹ ਇਹ ਅਨਸ਼ਨ ਵੀ ਇੱਕ ਲੋਕਾਂ ਦੇ ਵਿੱਚ ਜਾਏਗਾ ਕਿ ਅਸੀਂ, ਸਾਡੇ ਅਰਵਿੰਦ ਜੀ ਨੇ ਕਿਹਾ, ਮਾਨ ਸਾਹਿਬ ਨੇ ਕਿਹਾ, ਅਸੀਂ ਸੜਕਾਂ ਰੋਕਾਂਗੇ, ਚੱਕਾ ਜਾਮ ਕਰਾਂਗੇ, ਪਬਲਿਕ ਪਰੇਸ਼ਾਨ ਹੋਏਗੀ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ। ਤਾਂ ਇਸ ਕਰਕੇ ਅਸੀਂ ਸਾਈਡ ਤੇ ਬਹਿ ਕੇ ਉਸ ਪਰਮਾਤਮਾ ਅੱਗੇ ਦੁਆ ਕਰੀਏ, ਉਸ ਮਾਲਕ ਅੱਗੇ ਦੁਆ ਕਰੀਏ ਕਿ ਅਸੀਂ ਸ- ਹੱਕ ਔਰ ਸੱਚ ਦੀ ਲੜਾਈ ਲੜ ਰਹੇ ਹਾਂ, ਇਸ ਦੇਸ਼ ਦੀ ਲੜਾਈ ਲੜ ਰਹੇ ਹਾਂ, ਇਸ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ। ਤਾਂ ਇਸ ਕਰਕੇ ਇਹ ਸਾਡਾ ਪੀਸਫੁਲੀ ਸ਼ਾਂਤਮਈ ਪ੍ਰੋਟੈਸਟ ਹੈ ਪ੍ਰੋਟੈਸਟ ਹੈ ਇਹ ਇਹ- ਇਹਦੇ ਨਾਲ ਬਹੁਤ ਜ਼ਿਆਦਾ ਅਸਰ ਪਏਗਾ। ਜੇ ਅਸੀਂ ਲੋਕਾਂ ਨੂੰ ਤੰਗ ਕਰਾਂਗੇ, ਲੋਕ ਕਹਿਣਗੇ ਵੀ ਮੋਦੀ ਵਰਗੇ ਹੋ ਗਏ, ਸਾਨੂੰ ਤੰਗ ਕੀਤਾ। ਜੇ ਅਸੀਂ ਪੀ- ਸ਼ਾਂਤਮਈ ਤਰੀਕੇ ਨਾਲ ਕਰਾਂਗੇ, ਲੋਕਾਂ ਦੀ ਸਿੰਪਥੀ ਉਹ ਪ੍ਰਮਾਤਮਾ ਸਾਡੇ ਨਾਲ ਬਣਾਏਗਾ ਔਰ ਸਾਡੇ ਜਿਹੜੇ ਨੇਤਾ ਹੈ ਉਹ ਬਾ ਇੱਜ਼ਤ ਬਿਲਕੁਲ ਇਸ ਇਸ ਲੜਾਈ 'ਚ ਬਿਲਕੁਲ ਬਾ ਇੱਜ਼ਤ ਕਲੀਨ ਹੋ ਕੇ ਬਾਹਰ ਆਉਣਗੇ, ਪ੍ਰਮਾਤਮਾ ਦੀ ਔਰ ਲੋਕਾਂ ਦੀ ਸੱਚੀ ਆਵਾਜ਼ ਨਾਲ।
ਓਕੇ, ਧੰਨਵਾਦ।
ਧੰਨਵਾਦ।